ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਦੀ ਆ। ਬਾਈ ਦੇ ਦੋ ਐਨੀਮਲ ਸੇਲ ਆ, ਇੱਕ ਤੋਕੜ-ਗੱਬਣ ਮੱਝ ਤੇ ਇੱਕ ਗੱਬਣ ਟੌਪ ਕੁਆਲਿਟੀ ਦੀ HF ਗਾਂ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਂਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਨੈਬ ਸਿੰਘ ਹੈ ਜੀ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਪਿੰਡ ਮਾਣੂਕੇ ਗਿੱਲ ਜੀ।
ਠੀਕ ਆ ਜੀ, ਦੋ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਮੱਝ ਦੀ ਕੀ ਡਿਟੇਲ ਆ ਜੀ?
ਇਹ ਮੈਂ ਤੀਜੇ ਸੂਏ ਸੂਣਾ ਹੈ ਜੀ ਇਹਨੇ।
ਕਿੰਨੇ ਟਾਈਮ ਦੀ ਗੱਭਣ ਆ ਜੀ?
5.5 ਮਹੀਨੇ ਦੀ ਗੱਭਣ ਹੈ ਜੀ।
ਠੀਕ ਆ, ਦੁੱਧ ਕਿੰਨਾ ਜੀ?
5 ਕਿਲੋ ਦੁੱਧ ਹੈ ਜੀ, ਇੱਕ ਟਾਈਮ ਮਿਲਦੀ ਹੈ।
ਇੱਕ ਟਾਈਮ ਚੋਨੇ ਆ ਤੇ ਚਾਟ ਤੇ ਮਿਲਦੀ ਆ ਜੀ?
ਹਾਂਜੀ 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 ਹਾਂਜੀ, ਚਾਰ ਤੇ ਜੀ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। 5 ਮਹੀਨਿਆਂ ਦੀ ਗੱਭਣ ਆ ਤੇ 5 ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ, ਸੋਹਣੀ ਆ, ਬਰੀਕ ਚਮੜੀ ਦੀ ਮੱਝ, ਢਾਂਚਾ ਵੱਡਾ ਹੈ ਜੀ, ਹਾਈਟ ਦੇ ਪੱਖ ਤੋਂ ਚੰਗੀ ਆ। ਥਣਾਂ ਦੀ ਕੁਆਲਿਟੀ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ, ਰੋਕ ਲਾ ਵੀਰ। ਸੋਹਣਾ ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ, ਇੱਕੋ ਸਾਈਜ਼ ਦੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਚਾਰੇ ਥਣ ਇੱਕੋ ਸਾਈਜ਼ ਦੇ ਦੇਖ ਸਕਦੇ ਹੋ, ਗਿੱਠ ਵਾਂਗੂ ਵਿੱਥੀ ਤੇ। ਲੈ ਜਾਓ ਜੀ, ਬੈਕ ਸਾਈਡ ਤੋਂ ਤੁਹਾਨੂੰ ਦਿਖਾ ਦਿੰਨੇ ਆ ਜੀ। ਬਾਕੀ ਤਸੱਲੀ ਤੁਸੀਂ ਆਪ ਕਰਨੀ ਆ, 2 ਟਾਈਮ 4 ਟਾਈਮ ਚਵਾਈ ਕਰ ਸਕਦਾ ਏ ਤੇ ਜੇ ਕਿਸੇ ਵੀਰ ਨੇ ਚੈੱਕ ਕਰਵਾਉਣੀ ਹੋਵੇ ਤਾਂ ਚੈੱਕ ਵੀ ਕਰਵਾ ਸਕਦਾ ਏ। ਡਾਕਟਰ ਆਪਦਾ ਬਾਈ ਨਾਲ ਲੈ ਕੇ ਆਵੇ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ, ਅੰਡਰ ਦੀ ਕੁਆਲਿਟੀ ਸ਼ਾਨਦਾਰ ਆ, ਫੇਸ ਕੁਆਲਿਟੀ ਸੋਹਣੀ ਆ ਜੀ। ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ 60,000 ਰੁਪਇਆ ਕਰਦੇ ਜੀ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਮੌਕੇ ਤੇ ਮਾੜਾ ਮੋਟਾ ਮਾਨਤਾਨ ਕਰ ਦਾਂਗੇ।
ਠੀਕ ਹੈ, 60,000 ਰੁਪਿਆ ਬਾਈ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। 2 ਨੰਬਰ HF, ਇਹਦੀ ਕੀ ਡਿਟੇਲ ਆ ਜੀ?
ਇਹ ਤੀਜੇ ਸੂਏ ਸੂਣਾ ਜੀ ਯਾਰ ਨੇ।
ਕਿੰਨੇ ਟਾਈਮ ਦੀ ਕੱਚੀ ਆ ਜੀ?
ਤੇ ਲੈ ਜੂ ਜੀ 12 13 ਦਿਨ।
ਠੀਕ ਹੈ, ਇੱਕ ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਹੈ ਜੀ?
ਫਿਰ ਸੂਏ ਜੀ ਨੇ 32 ਲੀਟਰ ਦੁੱਧ ਦਿੱਤਾ ਜੀ ਇਹਨੇ।
ਠੀਕ ਆ, 32 ਲੀਟਰ ਦੁੱਧ ਦਿੱਤਾ। ਮਾਲ ਜਿਹੜੇ ਮਾਲਕਾਂ ਤੋਂ ਲਿਆਂਦੀ ਹੋਈ ਆ। ਫੇਸ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ, ਢਾਂਚਾ ਬਹੁਤ ਵੱਡਾ, ਕੱਢ ਲਓ ਜੀ ਬਾਹਰ, ਤੋਰ ਕੇ ਦਿਖਾ ਦਿਓ। ਫੇਸ ਕੁਆਲਿਟੀ ਸੋਹਣੀ ਆ, ਜਾਤ ਬਰੀਡ ਫੁੱਲ ਆ। ਬਾਕੀ ਜਿਹੜੇ ਵੀਰ ਜਾਤ ਬਰੀਡ ਦਾ ਕੰਮ ਕਰਦੇ ਆ, ਉਹਨਾਂ ਨੂੰ ਇਹ ਚੀਜ਼ ਦੀ ਪਰਖ ਜ਼ਿਆਦਾ ਆ ਗਈ। ਦੇਖ ਸਕਦੇ ਹੋ, ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ, ਸੋਹਣੇ ਆ। ਬਾਕੀ 10 ਦਿਨਾਂ ਦੀ ਕੱਚੀ ਆ ਜੀ, ਦੇਖ ਸਕਦੇ ਹੋ ਤੁਸੀਂ। ਹਵਾਨਾ ਸੋਹਣਾ ਤਿਆਰ ਕਰਦੀ ਆਉਂਦੀ ਆ। ਬਾਕੀ ਕਰਮਾਂ ਵਾਲੀ ਨੇ 10 ਦਿਨਾਂ ਦੇ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ, ਹਜੇ ਵਾਲ ਢਿੱਲਾਂ ਬਹੁਤ ਨੇ। ਦੇਖ ਸਕਦੇ ਹੋ ਤੁਸੀਂ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ, ਸੀਲ ਸਾਊ ਫੁੱਲ ਆ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਪਿਛਲੇ ਸੂਏ ਮਾਲਕਾਂ ਨੇ 32 ਲੀਟਰ ਦੁੱਧ ਦਾ ਰਿਕਾਰਡ ਦੱਸਿਆ। ਇੱਕ ਯਾਰ ਕਿੰਨੇ ਦੁੱਧ ਦੀ ਉਮੀਦ ਆ ਜੀ?
ਦੇ ਦੂਗੀ 32 33 ਲੀਟਰ ਦਾ ਦੁੱਧ ਦੇਊਗੀ ਜੀ।
ਠੀਕ ਆ, 32 33 ਲੀਟਰ ਦੁੱਧ ਦੀ ਬਾਈ ਉਮੀਦ ਕਰਦੇ, ਕਿਉਂਕਿ ਗਰਮੀ ਦਾ ਸੀਜ਼ਨ ਆ, ਤਾਂ ਕਰਕੇ ਥੋੜਾ ਫਰਕ ਪੈ ਜਾਂਦਾ ਗਾ।
ਗਰਮੀ ਪੈ ਜੀ ਆ।
ਜੇ ਇਹੀ ਗਾਂ ਸਿਆਲਾਂ ਦੀ ਹੁੰਦੀ ਤਾਂ 40 ਪਲੱਸ ਜਾਣੀ ਸੀਗੀ।
ਥਣਾਂ ਦੇ ਸਾਈਜ਼ ਸੋਹਣੇ ਆ ਜੀ, ਦੇਖ ਸਕਦੇ ਹੋ ਤੁਸੀਂ।
ਨੇੜੇ ਤੋਂ ਕਰਕੇ ਦਿਖਾ ਦੇ ਬਾਈ।
ਬਾਕੀ ਦੁੱਧ ਸੇਵਾ ਦਾ ਹੁੰਦਾ, ਜੇ ਕੋਈ ਵੀਰ ਚੰਗੀ ਸੇਵਾ ਕਰ ਲੂ ਤਾਂ ਵੱਧ ਦੇ ਦੂਗਾ। ਦੇਖ ਸਕਦੇ ਹੋ ਸੋਹਣਾ ਥਣ ਮੁੱਠੀ ਵਾਲਾ, ਵਾਲ ਢਿੱਲਾ ਹਵਾਨੇ 'ਚ ਬਹੁਤ ਨੇ ਜੀ।
ਵੇਖ ਲੈ, ਵੇਖ ਲੈ, ਦਿਖਾ ਕੇ ਵੇਖ ਲੈ ਬਾਈ, ਇਹ ਕਿਹੜਾ ਯਾਰ ਹਿਲਦੀ ਆ, ਕੋਈ ਚੱਕਰ ਹੀ ਨਹੀਂ ਇਹਨੂੰ।
ਸੀਲ ਸਾਊ ਬਹੁਤ ਜ਼ਿਆਦਾ ਨੇ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੀਲ ਸਾਊ ਆ। ਕੀ ਮੁੱਲ ਆ ਜੀ ਇਹਦਾ?
ਮਤਲਬ 98,000 ਰੁਪਇਆ ਕਰ ਦੂੰ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਮਾੜਾ ਮੋਟਾ ਮਾਨਤਾਨ ਕਰਾਂਗੇ ਜੀ, ਬੜਾ ਨਹੀਂ ਇਹ ਚੋਂ।
98,000 ਰੁਪਇਆ ਬਾਈ ਇਹ ਮੁੱਲ ਕੀਤਾ। ਇਹ ਇਕੱਲੀ ਕੱਚੀ ਕੱਚੀ ਆ, ਕੋਈ ਵੀਰ 10 ਦਿਨ ਸੇਵਾ ਸੰਭਾਲ ਕਰ ਲੂ ਤਾਂ ਜਮ ਟੌਪ ਦੀ ਵਹਿੜ ਤਿਆਰ ਹੋਣੀ ਆ ਜੀ 10 ਦਿਨਾਂ ਨੂੰ ਦਿਨਾਂ ਤੇ ਆ ਕੇ। ਬਾਕੀ ਮਾਨਤਾਨ ਜ਼ਰੂਰ ਕੀਤਾ ਜਾਊਗਾ। ਜਿਹੜੇ ਵੀਰ ਨੂੰ ਕੋਈ ਵੀ ਐਨੀਮਲ ਪਸੰਦ ਆਉਂਦਾ, ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।
ਨੰਬਰ ਬੋਲ।